ਉਹ ਯਾਰ ਕਿਉਂ ਬਾਬਾ ਯਾਰ ਜਮਾਂ ਹੀ ਤੇਰਾ ਫੜ।
ਆਹ ਫੜ, ਆਹ ਫੜ। ਉਹ ਤੈਨੂੰ ਗਰਾਈ ਕਰਾਉਣੇ ਹੁਣ ਤੇਥੋਂ ਇੱਥੇ ਹੀ ਆ ਫੜ ਕੇ ਰੱਖ।
ਹੁਣ ਜਦੋਂ ਉਹਦੇ ਤੇਰੀ ਵੀਡੀਓ ਬਣਾਈ ਸੀ ਵੀ ਨਹੀਂ ਇਹ ਕੰਮ ਕਰਨੇ, ਨਹੀਂ ਕਰਨੇ ਬਾਬਾ ਜੀ, ਸਾਡੀ ਧਰਮ ਦੀ ਇੱਜ਼ਤ ਰੱਖ ਲਓ, ਤੂੰ ਤਾਂ ਫੇਰ ਉਹੀ ਕੰਮ।
ਉਹ ਮਾੜਾ ਜਿਹਾ ਕਰ ਇੱਥੇ ਸੀ ਸਮਾਨ ਜਿਹਾ ਫੜਾਈ ਜਾਂਦਾ ਉਹਨੂੰ।
ਨਹੀਂ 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 ਕਰੋ।
ਮੈਂ ਤਾਂ ਬਣਾਈ ਨਹੀਂ।
ਅੱਛਾ ਅੱਛਾ।
ਹਾਏ ਚਾਰ ਦਿਨ ਨਹੀਂ ਹੋਏ, ਚਾਰ ਦਿਨ ਮੈਂ ਤੂੰ ਮਹੀਨਾ ਦੋ ਮਹੀਨੇ ਦਾ ਪਾਲਾ। ਸਾਡਾ ਪੰਜਾਬ ਡੁੱਬੀ ਜਾਂਦਾ ਯਾਰ ਹੜ੍ਹ 'ਚ, ਸਾਰਾ ਪੰਜਾਬ ਦਾ ਸੱਤਰ ਪਰਸੈਂਟ ਜਿਹੜਾ ਹਿੱਸਾ ਉਹ ਪਾਣੀ 'ਚ ਡੁੱਬਿਆ ਪਿਆ। ਲੋਕੀ ਆਪਣੇ ਜਾਨਾਂ ਖੋਈ ਜਾਂਦੇ ਆ, ਲੋਕਾਂ ਦੇ ਮਾਲ ਡੰਗਰ ਪਸ਼ੂ ਮਰੀ ਜਾਂਦੇ ਆ।
ਆ ਉੱਪਰ ਚੱਕ ਆ ਰਵੀ।
ਤੁਸੀਂ ਚੁੱਪ ਕਰਕੇ ਇੱਥੇ ਗੜਾਈਆਂ ਕਰਕੇ ਯਾਰ, ਉਹ ਵੀ ਕੋਈ ਬਿਰਧ ਆਸ਼ਰਮ ਨਹੀਂ, ਕੋਈ ਕੁਛ ਨਹੀਂ। ਜਲੰਧਰ ਦਾ ਬਿਰਧ ਆਸ਼ਰਮ ਹੈ, ਪਤਾ ਨਹੀਂ ਉਹ ਕੀ ਕਰਦੇ ਕੀ ਨਹੀਂ। ਤੇ ਤੁਸੀਂ ਉਹਨਾਂ ਦੇ ਨਾਂ ਤੇ, ਮੈਂ ਤੈਨੂੰ ਰੋਕਿਆ ਸੀ ਉਦੋਂ, ਚਾਰ ਦਿਨ ਨਹੀਂ ਹੋਏ ਹਜੇ, ਤੂੰ ਫੇਰ ਆ ਕੇ ਲੱਗ ਗਿਆ। ਨਹੀਂ ਨਹੀਂ ਨਹੀਂ, ਕਾਰਵਾਈ ਕਰਾਵਾਂਗੇ ਅਸੀਂ, ਅਸੀਂ ਲਿਹਾਜ਼ ਨਹੀਂ ਕਰਨੀ। ਜੇ ਤੂੰ ਉਹਦੇ ਤੈਨੂੰ ਮੈਂ ਬਖਸ਼ਤਾ ਸੀ ਵੀ ਛੱਡ ਪਰੇ, ਹੁਣ ਤੇਰੇ ਤੇ ਕਾਰਵਾਈ ਹੋਊਗੀ। ਵੇਖੋ ਜੀ, ਬੜੀ ਸ਼ਰਮ ਨਾਲ ਸਾਨੂੰ ਕਹਿਣਾ ਪੈ ਰਿਹਾ। ਮੈਂ ਨਾ ਇਹ ਜਿਹੜਾ ਬਜ਼ੁਰਗ ਹੈ, ਬਾਬਾ ਜੀ ਇੱਥੇ ਖੜੋ ਸਿੱਧੇ ਹੋ ਕੇ ਦੋ ਮਿੰਟ।
ਚੱਲ ਫੜ ਯਾਰ, ਹਿੰਮਤ ਮਾੜਾ।
ਅੱਛਾ, ਤੇਰਾ ਨਾਮ ਕੀ ਹੈ?
ਮੇਰਾ ਨਾਂ ਜੋਰਾ ਸਿੰਘ।
ਜੋਰਾ ਸਿੰਘ ਹੈ ਜੀ। ਇਹ ਇਹ ਬੰਦਾ ਕੋਟਕਪੂਰੇ ਜੀ ਚਾਰ ਦਿਨ ਪਹਿਲਾਂ ਗਰਾਈ ਕਰਦਾ ਫਿਰਦਾ ਸੀ। ਆਹ ਆਹ ਰਸੀਦ ਬੁੱਕਾਂ ਮੈਂ ਆਪਣੇ ਚੈਨਲ ਤੇ ਵੀਡੀਓ ਵੀ ਪਾਈ ਸੀਗੀ। ਇਹ ਕੋਈ ਜਲੰਧਰ ਦਾ ਬਿਰਧ ਆਸ਼ਰਮ ਹੈ, ਅੰਮ੍ਰਿਤਸਰ ਦਾ ਵੀ ਕਹਿੰਦੇ ਆ, ਜਲੰਧਰ ਦਾ ਵੀ ਕਹਿੰਦੇ ਆ। ਮੈਨੂੰ ਸਮਝ ਨਹੀਂ ਆਉਂਦੀ ਵੀ ਜਲੰਧਰ ਐਡਾ ਵੱਡਾ ਸ਼ਹਿਰ ਹੈ, ਅੰਮ੍ਰਿਤਸਰ ਐਡੀ ਵੱਡੀ ਸਿਟੀ ਹੈ ਪੰਜਾਬ ਦੀ, ਤੇ ਇਹ ਸਾਡੇ ਏਰੀਏ 'ਚ ਕਿਉਂ ਗਰਾਈਆਂ ਕਰਦੇ ਫਿਰਦੇ ਆ? ਸਾਡਾ ਯਾਰ ਪੰਜਾਬ ਡੁੱਬਿਆ ਪਿਆ ਹੈ। ਅਸੀਂ ਉੱਥੇ ਜਾਂਦੇ ਹਾਂ, ਸਾਨੂੰ ਰੋਣਾ ਆਉਂਦਾ, ਅਸੀਂ ਰੋਂਦੇ ਹਾਂ ਵੀ ਸਾਡੇ ਭਰਾ, ਸਾਡੇ ਉਹਨਾਂ ਦੇ ਪਸ਼ੂ ਡੰਗਰ ਮਰ ਗਏ ਹੈ, ਦਸ ਦਸ ਫੁੱਟ ਪਾਣੀ ਆਇਆ ਪਿਆ ਸਾਡੇ ਘਰਾਂ ਦੇ ਵਿੱਚ, ਲੋਕਾਂ ਕੋਲੇ ਖਾਣ ਨੂੰ ਰੋਟੀ ਨਹੀਂ, ਚੁੱਲ੍ਹਾ ਨਹੀਂ ਬਲ ਰਿਹਾ। ਇਹ ਬੰਦੇ ਜੀ ਇਹ ਆਸ਼ਰਮ ਦੇ ਨਾਂ ਤੇ ਕੋਟਕਪੂਰੇ ਤੋਂ ਬੰਦਾ ਹੈ, ਕੋਟਕਪੂਰੇ ਨੂੰ ਫੜਿਆ ਸੀ।
ਕਿਹੜੇ ਆਸ਼ਰਮ ਦੇ ਨਾਂ ਤੇ ਕਰਦਾ?
ਇਹ ਆ ਤੁਸੀਂ ਲੈ ਹੀ ਲਈ ਇਹਦੀ ਫੋਟੋ, ਬਿਰਧ ਸੇਵਾ ਆਸ਼ਰਮ ਐਂਡ ਚੈਰੀਟੇਬਲ ਸੁਸਾਇਟੀ ਹੈ। ਇਹਨੂੰ ਚਾਰ ਦਿਨ ਪਹਿਲਾਂ ਅਸੀਂ ਰੋਕਿਆ ਸੀ, ਬਾਬਾ ਜੀ ਇਹ ਕੰਮ ਨਾ ਕਰੋ, ਜੇ ਤੈਨੂੰ ਤੂੰ ਕੰਮ ਕਰਨਾ ਸਾਡੇ ਕੋਲੇ ਆ ਤਨਖਾਹ ਲੈ, ਸੇਵਾ ਕਰ, ਆਪਦਾ ਪਰਿਵਾਰ ਪਾਲ, ਵੀ ਆਹ ਕੰਮ ਨਾ ਕਰੋ, ਇਹ ਅੰਮ੍ਰਿਤਸਰ ਜਲੰਧਰ ਦਾ ਕੰਮ ਹੈ, ਉਧਰ ਲੋਕੀ ਆਪਦਾ ਕਰਨ, ਉਧਰ ਜਾ ਕੇ ਕਰੋ, ਇੱਧਰਲੇ ਇਲਾਕੇ 'ਚ ਨਾ ਕਰੋ। ਸਾਡਾ ਪੰਜਾਬ ਖਤਮ ਹੋਇਆ ਪਿਆ, ਹੜ੍ਹਾਂ ਨਾਲ ਲੋਕੀ ਮਰ ਰਹੇ ਆ। ਇਹ ਬੰਦੇ ਨੂੰ ਚਾਰ ਦਿਨ ਹੋਏ ਆ ਜੀ। ਅੱਜ ਅਸੀਂ ਕੋਟਕਪੂਰਿਓਂ ਮੈਂ ਆ ਰਿਹਾ ਸੀ ਫ਼ਰੀਦਕੋਟ, ਫਿਰ ਹੋਟਲ ਤੇ ਖੜਾ ਸੀ, ਇਹ ਮੰਗੀ ਜਾਂਦਾ, ਪਰਚੀਆਂ ਕੱਟ ਰਿਹਾ ਸੀ ਤੇ ਆਹ ਪੈਸੇ ਕੁਛ ਹੈਗੇ ਆ, ਦੋ ਢਾਈ ਤਿੰਨ ਸੌ ਰੁਪਈਆ ਇਹਦੇ ਕੋਲੋਂ ਅਸੀਂ ਲਿਆ, ਉਹ ਢਾਲੇ ਵੀ ਕੱਢ ਤੇ ਇਹ ਅਸੀਂ ਕਿਸੇ ਲੋੜਵੰਦ ਨੂੰ ਦੇ ਦਿੰਨੇ ਆ। ਤੇ ਇਹ ਬੰਦੇ ਜੀ ਇੱਥੇ ਕਰਦੇ ਆ ਗਰਾਈਆਂ। ਇੱਕ ਕੋਟਕਪੂਰੇ ਭਾਠਿਆਂ ਵਾਲੇ ਮਹੱਲੇ ਤੋਂ ਆ ਇਹ, ਇੱਧਰ ਵੇਖ, ਭਾਠਿਆਂ ਵਾਲੇ ਮਹੱਲੇ ਤੋਂ ਕੁਝ ਨਾ ਨਿਹੰਗ ਸਿੰਘ ਵੀ ਬਣ ਕੇ ਆਉਂਦੇ ਆ ਪਿੰਡਾਂ 'ਚ, ਪਿੰਡਾਂ ਦੇ ਵਿੱਚ ਨਿਹੰਗ ਸਿੰਘ ਬਣ ਕੇ ਆਉਂਦੇ ਆ, ਪੂਰੇ ਬਾਣੇ ਪਾਏ ਹੁੰਦੇ ਆ ਤੇ ਭੇਖ ਦੇ ਵਿੱਚ ਲੋਕ ਕਹਿੰਦੇ ਆ ਵੀ ਇਹ ਕੋਈ ਕਹਿੰਦਾ ਜੀ ਮੈਂ ਬੁੱਢਾ ਦਲ ਦਾ ਹਾਂ, ਬਾਬਾ ਬਲਵੀਰ ਸਿੰਘ ਮਹਾਂਪੁਰਸ਼ਾਂ ਦਾ ਨਾਮ ਬਦਨਾਮ ਕਰਦੇ ਆ, ਬਾਬਾ ਅਵਤਾਰ ਸਿੰਘ ਵਿਧੀ ਚੰਦੀਆਂ ਦਾ ਨਾਮ ਬਦਨਾਮ ਕਰਦੇ ਆ, ਬਾਬਾ ਮੇਜਰ ਸਿੰਘ ਦਾ ਨਾਮ ਬਦਨਾਮ ਕਰਦੇ ਆ। ਥੱਲੇ ਇਹ ਉੱਤੇ ਚੋਲੇ ਪਾਏ ਹੁੰਦੇ ਨੀਲੇ, ਦਮਾਲੇ ਬੜੇ ਸੋਹਣੇ ਸਜੇ ਹੁੰਦੇ ਆ, ਮੇਰੇ ਤੋਂ ਵੀ ਸੋਹਣੇ, ਥੱਲੇ ਦੀਆਂ ਕੱਛੀਆਂ ਪਾਈਆਂ ਹੁੰਦੀਆਂ ਤੇ ਲੋਕ ਜੀ ਸੌ ਸੌ ਰੁਪਈਆ ਪੰਜ ਪੰਜ ਸੌ ਦਿੰਦੇ ਆ। ਹੜ੍ਹ ਪੀੜਤਾਂ ਦੇ ਨਾਂ ਤੇ ਉਹ ਕਰ ਰਹੇ ਆ ਗਰਾਈਆਂ, ਇਹ ਵੀ ਕਰ ਰਿਹਾ ਨਿਹੰਗ ਬਲੈਰੋ ਕੈਂਪਰ ਬਲੈਰੋ ਪਿਕਅਪ ਗੱਡੀਆਂ ਤੇ ਪਿੰਡਾਂ 'ਚ ਆ ਤੁਰ ਰਹੇ ਆ, ਜਿੱਥੇ ਤੁਹਾਨੂੰ ਨਜ਼ਰ ਆਉਣ। ਇਕਿਆਸੀ ਚਾਰ ਸੌ ਅਠਾਹਠ ਇਕਿਆਲੀ ਨੌ ਚਾਲੀ ਮੇਰਾ ਨੰਬਰ ਹੈ, ਮੇਰੇ ਨੰਬਰ ਤੇ ਸੰਪਰਕ ਕਰੋ ਤੇ ਆਪਾਂ ਇਹਨਾਂ ਨੂੰ ਨੱਥ ਪਾਈਏ। ਤੇ ਇਹ ਹੜ੍ਹ ਪੀੜਤਾਂ ਦੇ ਨਾਂ ਤੇ ਵੀ ਰਾਸ਼ਨ ਇਕੱਠਾ ਹੋ ਰਿਹਾ ਹੈ ਤੇ ਜਿਹੜੇ ਦਲਾਂ ਦੇ ਨਾਂ ਤੇ ਵੀ ਇਹ ਨਿਹੰਗ ਜਿਹੜੇ ਆਉਂਦੇ ਆ, ਬਲੈਰੋ ਕੈਂਪਰ ਪਿਕਅਪ ਗੱਡੀਆਂ ਤੇ ਆਉਂਦੇ ਆ, ਇਹਨਾਂ ਨੂੰ ਫੜੋ, ਚਾਬੀਆਂ ਕੱਢ ਕੇ ਨੱਥ ਪਾਓ ਇਹਨਾਂ ਨੂੰ। ਤੇ ਅੱਜ ਇਹਨੂੰ ਫੜਿਆ ਅਸੀਂ, ਮੁਲਾਜ਼ਮ ਸਾਡੇ ਕੋਲੇ ਆ ਗਏ ਆ, ਕਾਰਵਾਈ ਦੀ ਮੰਗ ਕਰਾਂਗੇ ਵੀ ਜੋ ਇੱਥੇ ਕਾਰਵਾਈ ਹੁੰਦੀ ਹੈ ਜੀ ਕਰੋ।
ਹਾਂਜੀ, ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਜੋਰਾ ਸਿੰਘ ਜੀ।
ਕੀ ਕਰ ਰਹੇ ਸੀ ਤੁਸੀਂ?
ਇਹ ਤਾਂ ਬਿਰਧ ਆਸ਼ਰਮ ਦਾ ਦਾਨ ਪੱਤਰ ਕਰਨਾ ਹੈਗਾ ਥੋੜ੍ਹਾ ਬਹੁਤਾ।
ਤੇ ਕਿਹੜੇ ਬਿਰਧ ਆਸ਼ਰਮ ਨੇ ਤੁਹਾਡੀ ਡਿਊਟੀ ਲਾਈ ਹੈ?
ਇਹਨੂੰ ਰੋਕੋ, ਚਾਰ ਦਿਨ ਪਹਿਲਾਂ ਰੋਕਿਆ ਸੀ ਇਹਨੂੰ ਮੈਂ।
ਜਲੰਧਰ ਆਪਣੇ ਜਲ ਹਾਂ, ਉੱਥੇ ਮਿਲਿਆ ਸੀ ਕੋਟਕਪੂਰੇ ਜੀ।
ਤੁਹਾਨੂੰ ਰੋਕਿਆ ਸੀਗਾ ਬਾਬਾ ਮਨਪ੍ਰੀਤ ਜੀ ਨੇ ਚਾਰ ਦਿਨ ਪਹਿਲਾਂ? ਫਿਰ ਤੁਹਾਨੂੰ ਪਤਾ ਨਾ ਤੁਸੀਂ ਗਲਤ ਕਾਰਵਾਈ ਕਰ ਰਹੇ ਹੋ, ਇਹ ਕੰਮ ਕਰ ਰਹੇ ਹੋ।
ਨਹੀਂ, ਉਹਨੇ ਕਰਦੇ ਜੀ।
ਅੱਜ ਫਿਰ ਤੁਸੀਂ ਚਾਰ ਦਿਨਾਂ ਬਾਅਦ ਫਿਰ ਤੁਸੀਂ ਇਹੀ,
ਉਹਨੇ ਹੁਣ ਕਰਦੇ ਨੇ ਜੀ, ਕੋਈ ਦਿਹਾੜੀ ਦੱਪਾ ਕਰ ਲਾਂਗੇ ਕੋਈ ਨਾ ਕੋਈ, ਹੁਣ ਨਹੀਂ ਕਰਦੇ, ਕੰਮ ਹੀ ਨਹੀਂ ਕਰਦੇ, ਮੰਗਣਾ ਪੈਣਾ।
ਤੁਹਾਨੂੰ ਇਹਨਾਂ ਨੇ ਭਾਈ ਸਾਹਿਬ ਨੇ ਆਫਰ ਵੀ ਕੀਤੀ ਸੀ ਕਿ ਇਹਨਾਂ ਕੋਲੇ ਆਓ, ਗੁਰਦੁਆਰਾ ਸਾਹਿਬ ਸੇਵਾ ਕਰੋ ਤੇ ਤੁਹਾਨੂੰ ਸਾਰਾ ਕੁਝ ਤੁਹਾਡੀ।
ਇਹ ਸੱਤ ਹਜ਼ਾਰ ਤਨਖਾਹ ਲੈਂਦੇ ਸੀ, ਅਸੀਂ ਆਖਿਆ ਅੱਠ ਦਿੰਦੇ ਤੁਹਾਨੂੰ, ਲਓ ਕਿਹਾ ਸੀ ਨਾ।
ਹਾਂਜੀ।
ਫਿਰ ਤੁਸੀਂ ਫੇਰ ਚਾਰਾਂ ਦਿਨਾਂ ਬਾਅਦ ਹੀ ਆ ਕੰਮ ਸ਼ੁਰੂ ਕਰਤਾ ਯਾਰ।
ਤੇ ਜਿਹੜੇ
ਰੋਟੀਆਂ ਭੁੱਖੇ ਮਰਨ ਲੱਗੇ।
ਨਹੀਂ ਬਾਬਾ ਜੀ ਨਹੀਂ, ਰੋਟੀਆਂ ਪਿੱਛੇ ਕਿਉਂ ਆ ਸਾਡੇ ਯਾਰ ਧਰਮ ਨੂੰ ਕਿਉਂ ਕਲੰਕ ਲਾਇਆ, ਕਿਉਂ ਬੇਇੱਜ਼ਤੀ ਕਰਦੇ ਹੋ ਸਾਰਿਆਂ ਨੂੰ? ਤੁਸੀਂ ਇੱਕ ਰਾਹੇ ਲੋਕੀ ਵਲ ਲੈਂਦੇ ਆ ਵੀ ਸਾਰੇ ਨਿਹੰਗ ਇਦਾਂ ਦੇ ਤੁਰੇ ਫਿਰਦੇ ਆ। ਮੈਨੂੰ ਤਾਂ ਵੀਡੀਓ ਪੱਤਰਕਾਰ ਆ ਗਿਆ ਜਾਂ ਮੈਂ ਵੀਡੀਓ ਸਾਡੇ ਸਿੰਘ ਬਣਾ ਰਹੇ, ਮੈਨੂੰ ਤਾਂ ਸ਼ਰਮ ਆ ਰਹੀ ਆ ਆਪਦੇ ਆਪ ਨੂੰ। ਇਹ ਕੰਮ ਬੰਦ ਕਰੋ ਬਾਬਾ ਜੀ, ਆਪਦੇ ਘਰੇ ਲਾਓ ਫੋਨ, ਥਾਣੇ 'ਚ ਬੁਲਾਓ ਉਹਨਾਂ
ਨਹੀਂ ਕਰਦੇ।
ਕੀ ਕਰਨਾ ਜੀ, ਦੱਸੋ ਇਹਨਾਂ ਦਾ।
ਇਹਨੂੰ, ਲੈ ਜਾਓ ਜੀ, ਇਹਦੇ ਘਰਦਿਆਂ ਨੂੰ ਬੁਲਾਓ।
ਕੱਲਾ ਹੀ ਹੈ ਇਹ?
ਹੈ ਜੀ ਇਕੱਲਾ ਹੀ ਹੈ, ਪ੍ਰਬੰਧਕ ਆ ਜਾਣ ਨਾਲ ਇਹਨਾਂ ਦੇ ਮਹੱਲੇ ਦੇ ਆ।
ਕੱਲਾ ਹੀ ਹੈ?
ਇਹ ਸਾਰੇ ਚੋਰ ਠੱਗ ਆ ਜੀ, ਉੱਥੇ ਸਾਰੇ ਬਾਣਾ ਪਾ ਕੇ ਗੱਡੀਆਂ ਰੱਖੀਆਂ।
ਲੈ ਜਾ,
ਅਸੀਂ ਬਾਬਾ ਬਲਵੀਰ ਸਿੰਘ ਨਾਲ ਗੱਲ ਕਰਦੇ ਆ ਤੇ ਹਾਂ ਵੀ ਦਲਾਂ ਦੇ ਨਾਂ ਤੇ ਕਰਦੇ ਆ।
ਚਲੋ ਆਜੋ ਥਾਣੇ ਆਓ ਤੁਸੀਂ, ਕੋਈ ਕਰਾਓ ਕਾਰਵਾਈ।
ਗੋਦੜੀ ਸਾਹਿਬ ਕੋਲੋਂ ਫੜਿਆ, ਤੁਹਾਡੇ ਕੋਈ ਕੁੱਟਮਾਰ ਤਾਂ ਨਹੀਂ ਕੀਤੀ? ਨਹੀਂ ਨਾ? ਹਾਂ, ਤੁਹਾਨੂੰ ਅਸੀਂ ਭੇਜ ਰਹੇ ਆ ਥਾਣੇ। ਧੰਨਵਾਦ ਜੀ।